ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਝੋਟੀਆਂ ਆ ਗਈਆਂ ਵੀਰੋ, ਗੱਬਣਾਂ ਨੇ, ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀਆਂ ਵੈੜਾਂ ਆ ਗਈਆਂ ਵੀਰਿਓ। ਤਾਂ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ। ਰੇਟ ਸਾਰੇ ਨੋਰਮਲ ਰੇਟ ਆ ਵੀਰਿਓ, ਤਾਂ ਚੰਗੇ ਪਸ਼ੂ ਆ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਾ ਕਿਰਪਾ ਗੁਰੂ ਰਾਮਦਾਸ ਦੀ।
ਵਧੀਆ ਵੀਰ ਜੀ।
YouTube ਦੇਖਣ ਵਾਲੇ ਸਾਰੇ ਭਰਾ ਆਪਣਾ ਸਤਿ ਸ਼੍ਰੀ ਅਕਾਲ। ਨਾਮ ਪ੍ਰੇਮ ਸਿੰਘ, ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਪਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਹਾਂਜੀ, ਠੀਕ ਹੈ ਜੀ। ਤਾਂ ਵੀਰ ਜੀ ਅੱਜ ਆ ਗਈਆਂ ਸੋਹਣੀਆਂ ਝੋਟੀਆਂ ਸੂਈਆਂ, ਤਾਂ ਚੰਗੀਆਂ ਮੈਂ ਆ।
ਅੱਜ ਭਾਜੀ ਤਿੰਨ ਝੋਟੀਆਂ ਸੂਈਆਂ, ਤਿੰਨੇ ਤਾਜ਼ੀਆਂ, ਤੇ ਦੋ ਗਾਵਾਂ ਨੇ, ਇੱਕ ਗੱਭਣ ਹੈ, ਇੱਕ ਬੱਚੋਂ ਬਗੈਰ, ਇੱਕ ਸਵੇਰੇ ਤਾਜ਼ੀ ਚਲ ਗਈ ਹੈ।
ਹਾਂਜੀ, ਤਾਜ਼ੀਆਂ। ਹਾਂਜੀ, ਠੀਕ ਹੈ ਜੀ।
ਹਾਂਜੀ, ਕੱਲ ਵਾਲੇ ਭਾਜੀ ਪਸ਼ੂ ਤੇ ਅੱਧਾ ਘੰਟਾ ਨਹੀਂ ਲੱਗਾ, ਕਿਉਂਕਿ ਆਪਾਂ ਰੇਟ ਆਪਾਂ ਉਹ ਪਾਉਣਾ ਵੀ ਜਿਹੜਾ, ਹਾਂਜੀ, ਵਪਾਰੀ ਭਰਾ ਹੀ ਲੈ ਜਾਂਦੇ ਆ,
ਤਾਂ ਕੱਲ੍ਹ ਵਾਲੇ ਪਸ਼ੂ ਫਿਰ ਜਲਦੀ ਗਏ ਵੀਰ ਜੀ? ਠੀਕ ਹੈ ਜੀ। ਰੇਟ ਬਿਲਕੁਲ ਸੱਚਾਈ ਤੇ ਜੋ ਕੁਝ ਹੈਗਾ ਉਹ ਦੱਸਿਆ। ਤੇ ਵੀਰੇ ਪਸ਼ੂ ਫਿਰ ਵਪਾਰੀ ਵੀਰ ਹੀ ਲੱਗ ਜਾਂਦੇ ਹਨਾ, ਉਹ ਹੀ ਲਈ ਜਾਂਦੇ ਆ।
ਵਪਾਰੀ ਭਰਾ ਹੀ ਭਾਜੀ। ਜ਼ਰੂਰ ਜੀ, ਜ਼ਰੂਰ ਜ਼ਰੂਰ ਭਾਜੀ।
ਤਾਂ ਕਰੀਏ ਵੀਰੇ ਸ਼ੁਰੂ ਅੱਜ ਇੱਥੋਂ ਹਨਾ, ਝੋਟੀ ਤੋਂ। ਹਾਂਜੀ, ਇਹਦੇ ਬਾਰੇ ਵੀਰੇ ਦੱਸਿਓ।
ਪਹਿਲਾ ਸੂਆ ਭਾਜੀ, ਦੰਦੋਂ ਚੌਗੀ ਹੈ ਝੋਟੀ, ਚਾਰ ਦੰਦ ਝੋਟੀ ਹੈ ਤੇ ਮਗਰ ਕੱਟੀ, ਮ- ਮਗਰ ਕੱਟੀ ਹੈਗੀ, ਲੋਈ ਕੱਟੀ।
ਪਹਿਲਾ ਸੂਆ, ਚਾਰ ਦੰਦ, ਕਿਆ ਬਾਤ ਹੈ, ਕਲਾਵੇ ਹੀ ਪਾਏ ਆ ਜੀ। ਕੱਟੀ ਆ ਗਈ, ਆਹ ਕੱਟੀ ਆ ਗਈ, ਠੀਕ ਹੈ, ਲੋਹੀ ਚ ਆ ਗਈ ਕੱਟੀ ਹਨਾ ਜੀ। ਤਾਂ ਕਿਆ ਬਾਤ ਆ, ਵੇਖੋ ਵੀਰਿਓ
ਤੇ ਦੁੱਧ ਝੋਟੀ ਕੋ ਭਾਜੀ ਗਿਆਰਾਂ ਕਿਲੋ, ਗਿਆਰਾਂ ਕਿਲੋ ਦੁੱਧ।
ਗਿਆਰਾਂ ਕਿਲੋ। ਠੀਕ ਹੈ ਜੀ। ਤਾਂ ਵੇਖੋ ਵੀਰਿਓ ਚੰਗੀ ਸ਼ਕੀਨ ਝੋਟੀ ਆ ਗਈ ਆ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ, ਤਾਂ ਲੇਵਾ ਲੂਆ ਵੀਰੇ ਚੈੱਕ ਕਰ ਲਿਓ, ਐ ਨੋਕ ਵਾਲਾ ਥਣ ਲੱਗਿਆ, ਤਾਂ ਪੂਰੇ ਥੱਬੇ ਥੁੱਬੇ ਲਾਏ ਆ। ਸੂਆ ਵੀਰੇ ਪਹਿਲਾ, ਤਾਂ ਮਗਰ ਵੀ ਇਹਦੇ ਕੱਟੀ ਆ ਗਈ ਆ ਜੀ। ਬਹੁਤ ਸੋਹਣੀ ਝੋਟੀ ਆ ਜੀ, ਕਿਆ ਬਾਤ ਆ। ਵੇਖੋ ਵੀਰਿਓ ਕੱਦ ਕਾਠ ਚੰਗਾ ਝੋਟੀ ਨੂੰ ਲੱਗਿਆ, ਸਿੰਗ ਚੰਗਾ ਲੱਗਿਆ, ਥਣ ਥੁਣ ਚੰਗਾ ਲੱਗਿਆ। ਤੇ ਕੋਈ ਵੀ ਵੀਰ ਤੁਸੀਂ ਵੀਰਿਓ ਆਉਂਦੇ ਹੋ, ਦੂਰੋਂ ਆਉਂਦੇ ਹੋ, ਬੇਫਿਕਰ ਹੋ ਕੇ ਆਇਓ, ਤੁਹਾਨੂੰ ਪਸੰਦ ਜ਼ਰੂਰ ਆਊਗੀ ਝੋਟੀ, ਚੰਗੀ ਝੋਟੀ ਆ। ਥਣ ਥੁਣ ਨੋਕ ਵਾਲਾ ਲੱਗਿਆ, ਮਗਰ ਵੀ ਕੱਟੀ ਆ, ਤੇ ਕੱਦ ਕਾਠ ਵੀ ਬਹੁਤ ਸੋਹਣਾ ਆ। ਆ ਵੀਰਿਓ ਕੱਟੀ ਆ ਗਈ ਮਗਰ,
ਕੁਲਵਿੰਦਰ ਜੀ, ਚਾਰ ਦੰਦ ਝੋਟੀ ਹੈ ਜੀ, ਚਾਰ ਦੰਦ ਤੇ ਥੱਲੇ ਦੀ ਬਹੁਤ ਸਾਫ਼ ਹੈ।
ਚਾਰ ਦੰਦ ਆ ਜੀ ਬਿਲਕੁਲ। ਲੇਵੇ ਦੀ ਬਹੁਤ ਕਿੰਨਾ ਲੇਵਾ ਗਾਂ ਨੂੰ ਵੀਰੇ ਇਹਦਾ ਬਣਾ ਉਨਾ ਪਛਾਣ ਨੂੰ ਆ
ਉਹਨੇ ਪਛਾਣ ਨੂੰ ਭਾਜੀ, ਤੇ ਸਿੰਗ ਦੀ ਕੁਆਲਿਟੀ ਬਹੁਤ ਚੰਗੀ ਹੈ।
ਬਿਲਕੁਲ,
ਤੇ ਕੱਟੀ ਮਗਰ ਲੋਹੀ ਦੇਤੀ,
ਬਹੁਤ ਸੋਹਣੀ, ਬਹੁਤ ਸੋਹਣੀ ਝੋਟੀ। ਤਾਂ ਵੀਰੇ ਵੇਖੋ ਲੋਹੀ 'ਚ ਕੱਟੀ ਆ ਗਈ ਹਨਾ, ਚੰਗੇ ਸੀਮਨ 'ਚ ਵੀਰੇ ਕੱਟੀ ਵੀ ਆ ਗਈ ਆ।
ਕੱਟੀ ਮਗਰ ਲੋਹੀ, ਬਹੁਤ ਸੋਹਣਾ ਬੱਚਾ।
ਤਾਂ ਝੋਟੀ ਵੀ ਬਹੁਤ ਸੋਹਣੀ ਆ, ਲੇਵਾ ਬਹੁਤ ਸੋਹਣਾ, ਕੱਦ ਕਾਠ, ਥਣ ਲੇਵੇ ਦਾ ਪਸ਼ੂ ਹੁੰਦਾ ਹਨਾ ਵੀਰ ਜੀ, ਤੇ ਥਣ ਲੇਵਾ ਪੂਰਾ ਐ ਧੜੱਲੇਦਾਰ ਲੱਗਿਆ।
ਜ਼ਰੂਰ ਜ਼ਰੂਰ ਭਾਜੀ।
ਤੇ ਮੁੱਲ ਦੀ ਗੱਲ ਕਰੀਏ ਵੀਰ ਜੀ, ਕਿੰਨੇ ਦੀ ਹੋ ਜੂ ਝੋਟੀ?
ਮੁੱਲ ਭਾਜੀ ਹਾਂ ਨਾ ਦੇਣ ਵਾਲਾ ਕੰਮ ਕਰਨਾ, ਕੋਈ ਇਹ ਨਹੀਂ ਵਡਾਉਣ ਵਾਲਾ ਕੰਮ ਕਰਨਾ। ਪੰਜ ਛੇ ਡੰਗਰ ਅੱਜ ਹੈਗੇ ਆ, ਵੇਚ ਦੇਣੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਮੁੱਲ ਭਾਜੀ ਇਹਦਾ ਕੋਈ ਇੱਕ ਵੀਹ ਨਹੀਂ, ਕੋਈ ਇੱਕ ਦਸ ਨਹੀਂ, ਕੋਈ ਲੱਖ ਨਹੀਂ, ਪਚਾਨਵੇਂ ਹਜ਼ਾਰ ਦੀ ਝੋਟੀ ਜਾਓ, ਪਚਾਨਵੇਂ ਹਜ਼ਾਰ ਦੀ ਝੋਟੀ ਜਾਓ।
ਅੱਛਾ ਜੀ, ਹਾਂਜੀ, ਪਚਾਨਵੇਂ ਦੀ, ਕਿਆ ਬਾਤ ਆ। ਵੇਖੋ ਵੀਰੇ ਰੇਟ ਚੈੱਕ ਕਰ ਲਓ ਵੀਰ ਦੇ, ਤਾਂ ਪਚਾਨਵੇਂ ਹਜ਼ਾਰ ਦੀ ਬਹੁਤ ਸੋਹਣੀ ਝੋਟੀ ਆ। ਕਿਹੜਾ ਵੀਰ ਚਲੋ ਲੈ ਜਾਓ ਵੀਰੇ, ਕੋਈ ਚਾਰ ਪੰਜ ਸੂਏ ਚੋਊ ਵੀਰਾ ਫੇਰ ਰਕਮ ਵਾਲੀ ਹਨਾ ਜੀ। ਤਾਂ ਸੋਹਣੀ ਸੁਨੱਖੀ ਝੋਟੀ ਆ, ਮਗਰ ਵੀ ਵੀਰੇ ਕੱਟੀ ਆ, ਤਾਂ ਰੇਟ ਚੈੱਕ ਕਰ ਲਓ, ਰੇਟ ਬਿਲਕੁਲ ਜਾਇਜ਼ ਆ, ਕੋਈ ਇੱਕ ਵੀਹ ਇੱਕ ਪੰਦਰਾਂ ਨਹੀਂ ਵੀਰ ਕਹਿੰਦਾ।
ਜ਼ਰੂਰ ਜੀ।
ਤਾਂ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ ਦੀ ਭਾਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਤਾਂ ਵੀਰ ਜੀ ਦੂਜੇ ਨੰਬਰ ਤੇ ਆ ਗਈ ਜੀ।
ਦੂਜੇ ਨੰਬਰ ਤੇ ਭਾਜੀ ਇਹ ਵੀ ਤਾਜੀ ਸੂਈ ਹੈ, ਇਹਦੀ ਆਹ ਕੱਟੀ ਮਗਰ ਬੈਠੀ ਆ, ਕੱਟੀ ਨੀਲੀ ਦੀ, ਸਿੱਧੇ ਕੱਟ
ਹਾਂਜੀ, ਆਹ ਕੱਟੀ ਆ ਗਈ ਜੀ। ਠੀਕ ਹੈ ਜੀ, ਟੇਢੇ ਕੱਟ ਵਾਲੀ, ਕਿਆ ਬਾਤ ਹੈ ਜੀ। ਵੇਖੋ ਵੀਰੇ, ਉਹ ਨੀਲੀ ਜੀ ਕੱਟੀ ਆ ਗਈ ਆ, ਬਹੁਤ ਸੋਹਣੀ ਕੱਟੀ, ਮਾਨ ਕੀ ਅੱਖ, ਟੇਢਾ ਕੱਟ, ਬਹੁਤ ਪਿਆਰੇ ਚੰਗੇ ਸੀਮਨ ਦਾ ਬੱਚਾ ਪਾਇਆ ਜੀ ਇਹਨੇ।
ਨੀਲੀ ਦੀ ਕੱਟੀ। ਤੇ ਭਾਜੀ ਇਹ ਕੋਲ ਦੁੱਧ ਦਸ ਕਿਲੋ ਲੀਟਰ, ਲੀਟਰ ਬਾਰਾਂ ਦੁੱਧ ਦਸ ਕਿਲੋ,
ਹਾਂਜੀ, ਠੀਕ ਹੈ, ਦਸ ਕਿਲੋ ਆ ਗਿਆ। ਲਈ ਲੇਵੇ ਦੀ ਬਹੁਤ ਸਾਫ਼ ਆ ਜੀ।
ਬੜੀ ਸਾਫ ਹੈ ਭਾਜੀ।
ਤਾਂ ਵੇਖੋ ਵੀਰੋ, ਚੰਗੀ ਮੈਂ ਬੱਚਾ ਚੰਗੇ ਸੀਮਨ ਦਾ ਪਾ ਗਈ। ਲੇਵਾ ਬਹੁਤ ਸੋਹਣਾ ਲੱਗਿਆ ਵੀਰਿਓ, ਲੇਵੇ ਦੀਆਂ ਸਫਾਈਆਂ ਚੈੱਕ ਕਰੋ। ਤਾਂ ਮਗਰੀ ਵੀਰਿਓ ਕੱਟੀ ਆ ਇਹਦੇ, ਤਾਂ ਲੇਵਾ ਵੀ ਬਹੁਤ ਸਾਫ਼ ਆ ਤੇ ਆਪ ਵੀ ਨੀਲੀ ਜੀ ਪੱਖ ਰੱਖ ਗਈ ਤੇ ਬੱਚਾ ਦਾ ਪਿਓਰ ਨੀਲੀ ਦਾ ਪਾ ਗਈ ਨਾ, ਟੇਢੇ ਕੱਟ ਵਾਲੀ ਕੱਟੀ ਪਾਈ ਇਹਨੇ।
ਆਹ ਪੱਕ ਰੱਖਦੀ ਨੀਲੀ ਦਾ।
ਤੇ ਥਣ ਥੁਣ ਵੀ ਚਵਾਈ ਵਾਲਾ ਲੱਗਿਆ। ਠੀਕ ਵੀਰ ਜੀ, ਇਹਦਾ ਮੁੱਲ?
ਮੁੱਲ ਭਾਜੀ ਇਹਦਾ ਕੋਈ ਨੱਬੇ ਨਹੀਂ, ਕੋਈ ਪਚਾਸੀ ਨਹੀਂ, ਹਾਂ ਨਾ ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ ਝੋਟੀ ਦਾਂਗੇ ਤੇ ਦਸ ਲੀਟਰ ਦੁੱਧ ਕੋਈ ਲੈ ਜਾਣਗੇ, ਦੋ ਡੰਗ ਚੋਲੇ ਤਿੰਨ ਡੰਗ ਚੋਲੇ ਹੋਣਗੇ,
ਹਾਂਜੀ ਹਾਂਜੀ, ਕਿਆ ਬਾਤ ਹੈ ਜੀ, ਬਿਲਕੁਲ ਵੀਰੇ ਬਿਲਕੁਲ। ਤਾਂ ਬਾਕੀ ਵੀਰੇ ਜੋ ਦੱਸਦੇ ਆ ਨਿਕਲਦਾ ਉਹੀ ਆ, ਬੇਫਿਕਰ ਹੋ ਕੇ ਆਇਆ ਕਰੋ ਇੱਥੇ ਤੁਸੀਂ।
ਧਾਰਾਂ ਰੂੰ ਵਰਗੀਆਂ ਪੋਲੀਆਂ।
ਤਾਂ ਪਸ਼ੂ ਵੀ ਸਾਫ਼ ਸੁਥਰੇ ਹੁੰਦੇ ਆ। ਤਾਂ ਵੀਰੇ ਦੂਜੇ ਦਿਨ ਹੀ ਪਸ਼ੂ ਯਾਨੀ ਕਿ ਆਉਂਦੇ ਰਹਿੰਦੇ ਆ, ਇੱਕ ਦਿਨ ਛੱਡ ਕੇ ਵੀਡੀਓ ਅਪਲੋਡ ਹੁੰਦੀ ਆ। ਤਾਂ ਪੈਪਾਂ ਪੂਪਾਂ ਦੁੱਧ ਵਾਲੀਆਂ ਲੱਗੀਆਂ, ਨਿਸ਼ਾਨੀਆਂ ਪੂਰੀਆਂ, ਤਾਂ ਚੰਗੇ ਪੱਖ 'ਚ ਆ, ਨਸਲ ਰੱਖ ਗਈ ਹੈ ਨਾ ਵੀਰ ਜੀ।
ਜ਼ਰੂਰ ਭਾਜੀ।
ਬਿਲਕੁਲ। ਤਾਂ ਕੱਟੀ ਵੀ ਚੰਗੇ ਸੀਮਨ ਦੀ ਤਾਂ ਹੀ ਪਾ ਗਈ ਵੀਰੇ ਉਹ, ਕਿਉਂਕਿ ਜਿਹੜੇ ਪਸ਼ੂ 'ਚ ਉਹਨਾਂ ਨਸਲ ਆ ਉਹਨੇ ਹੀ ਬੱਚਾ ਪਾਉਣਾ ਚੰਗਾ।
ਇਹਨੂੰ ਭਾਜੀ ਉਦਾਂ ਕੱਲ੍ਹ ਜੇ ਘਰ ਚਲੇ ਜਾਈਏ ਆਪਾਂ, ਕੋਈ ਦੋ ਜਾਂ ਚਾਰ ਦਿਨ ਵਪਾਰੀ ਭਰਾ ਕੋਈ ਚੰਗਾ ਲੈ ਜਾਏਗਾ ਨਾ, ਸਾਂਭ ਦੇਗਾ ਤੇ ਦੁੱਧ ਇਹ ਵੀ ਬਾਰਾਂ ਤੇਰਾਂ ਕਿਲੋ ਚਵਾ ਦੂਗਾ।
ਹਾਂਜੀ ਹਾਂਜੀ,
ਹੁਣ ਜੇ ਦਸ ਲੀਟਰ ਮੌਜੂਦਾ ਦੁੱਧ ਇਹਦੇ ਕੋਲ।
ਬਿਲਕੁਲ ਬਿਲਕੁਲ। ਐਂ ਚਗਾਠਾ ਚਗੂਠਾ ਚੰਗਾ ਚੌੜਾ ਵਾ, ਸਿੰਗਲ ਹੱਡੀ ਆ, ਚੰਗੀ ਥਣ ਚੰਗਾ ਲੱਗਿਆ।
ਬਸ ਸਾਫ ਬੜੀ ਭਾਜੀ, ਸਾਫ ਬਹੁਤ ਹੈ।
ਠੀਕ ਹੈ, ਇਹ ਪਝੱਤਰ ਦੀ ਹੋ ਗਈ ਜੀ। ਹਾਂ ਨਾ, ਠੀਕ ਹੈ ਜੀ।
ਪਝੱਤਰ ਹਜ਼ਾਰ ਦੀ ਹਾਂ ਨਾ ਹੀ।
ਚਲੋ ਕੋਈ ਫੋਨ ਲਾਵੇ ਹੈ ਨਾ, ਨਹੀਂ ਕੋਈ ਨਾ ਜਾਣ ਦਿਓ, ਕੋਈ ਵੀਰ ਫੋਨ ਲਾਊ ਹੈ ਨਾ ਜੀ।
ਇਹ ਨਹੀਂ ਹੁਣ ਕੋਈ ਮੈਂ ਵੀ ਫੋਨ ਕਰਕੇ ਕਹੇ ਆ ਭਾਜੀ ਹੋਰ ਘਟਾ ਲਓ, ਪਰ ਆਪਾਂ ਮੁੱਲ ਜੇ ਜਾਇਜ਼ ਪਾਉਂਦੇ ਤੇ ਫਿਰ ਇਹ ਤੰਗ ਨਾ ਕਰਨ ਮੇਰੇ ਭਰਾ। ਹੁਣ
ਬਿਲ ਬਿਲਕੁਲ ਬਿਲਕੁਲ, ਫੋਨ ਜ਼ਰੂਰ ਵੀਰੇ ਲਾਇਓ, ਕੋਈ ਨਾ ਹੋ ਜੂ ਮਾਨਤਾਨ।
ਫੋਨ ਜ਼ਰੂਰ ਲਾਉਣਾ।
ਤਾਂ ਤੀਜੇ ਨੰਬਰ ਤੇ ਆ ਗਈ ਜੀ ਵੈੜ, ਗੱਭਣ ਆ ਗਈ ਆ।
ਤੀਜੇ ਨੰਬਰ ਤੇ ਭਾਜੀ ਵਛੀ ਗੱਬਣ, ਗੱਬਣ ਕੁਛ ਚਾਰ ਪੰਜ ਦਿਨ ਲੈ ਜਾਓ ਵਛੀ, ਠੰਡੀ ਬੜੀ ਵਛੀ, ਥਣ ਬੜਾ ਪਿਆਰਾ ਲੱਗਾ।
ਠੀਕ, ਥਣ ਬਹੁਤ ਪਿਆਰਾ ਲੱਗਾ। ਪੰਜ ਛੇ ਦਿਨ ਬਾਕੀ ਨੇ ਤੱਕ ਲੈ।
ਪੰਜ ਛੇ ਦਿਨ ਬਾਅਦ
ਸੂਆ ਦੂਜਾ,
ਸੂਆ ਭਾਜੀ ਦੂਜਾ, ਦੂਜਾ ਸੂਆ।
ਅੱਛਾ ਦੂਜਾ ਸੂਆ ਆ ਗਿਆ। ਲੈ ਵੇਖੋ ਵੀਰੇ, ਚੰਗੀ ਸ਼ਕੀਨ ਵੈੜ ਆ, ਵੱਡੇ ਪੱਲੇ 'ਚ, ਚੰਗੇ ਰਿਕਾਰਡ ਵਾਲੀ ਹੋਊ, ਢਿੱਲਾਂ ਢੁੱਲਾਂ ਦੇ ਬਹੁਤ ਹੱਲੇ ਵਿੱਚ।
ਵੇਖੋ ਵੀਰੇ, ਚੰਗੀ ਸ਼ਕੀਨ ਬਰੀਡ ਵੈੜ ਆ ਗਈ ਆ, ਗੱਭਣ ਆ, ਦੂਜਾ ਸੂਆ, ਤਾਂ ਐਂ ਸਿੱਧੀ ਸੱਦੀ ਉੱਪਰੋਂ ਵੀ ਲੇਵਾ ਲੂਆ ਤੇ ਥਣ ਥੁਣ ਬਹੁਤ ਪਿਆਰਾ ਲੱਗਿਆ।
ਭਾਈ ਗਾਂਹ ਕਰ ਲੈ ਮੜਿਆ।
ਵੀਰ ਜੀ, ਇਹਦਾ ਦੱਸ ਦੇ ਪਹਿਲੇ ਸੂਏ ਦਾ ਰਿਕਾਰਡ।
ਪੰਦਰਾਂ ਕਿਲੋ ਭਾਜੀ ਪਹਿਲੇ ਸੂਏ ਭਰਿਆ ਜੀ ਨੇ।
ਠੀਕ ਹੈ ਜੀ, ਕਿਉਂ ਨਸਲ ਆ। ਦਿਨ ਕਿੰਨੇ ਲੈ ਜੀ ਵੀਰ ਜੀ?
ਦੇਣ ਭਾਜੀ ਹਫਤਾ ਖੜਨਿਆਂ ਨੇ।
ਹਾਂਜੀ, ਵੇਖੋ ਵੀਰੇ, ਹਫਤਾ ਦਸ ਦਿਨ ਲੈ ਜਾਣੇ ਵੈੜ ਨੇ, ਪਰ ਬਣੂ ਬਹੁਤ, ਢਿੱਲਾਂ ਢੁੱਲਾਂ ਬਹੁਤ ਨੇ ਤੇ ਸ਼ਕੀਨ ਬਹੁਤ ਆ ਵੈੜ। ਠੀਕ ਹੈ ਜੀ, ਥਾਂ ਚੰਗਾ ਚਵਾਈ ਵਾਲਾ ਲੱਗਿਆ ਵੈੜ ਨੂੰ।
ਭਾਜੀ ਕਾਰਨ ਪਤਾ ਕੀ ਹੈ, ਜਿਹੜਾ ਡੰਗਰ ਬਰੀਡ ਵਾਲਾ ਕਿ ਨਹੀਂ, ਉਹ ਤੇ ਦੁੱਧ ਸੋਲਾਂ ਸਤਾਰਾਂ ਲੀਟਰ ਤੋਂ ਮਰਦੀ ਵੱਛੀ ਹੈ, ਬਰੀਡ ਬੜੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਨਸਲ ਆ, ਲੇਵਾ ਲੂਵਾ ਚੰਗਾ ਸਾਫ ਆ। ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਵੈੜ?
ਮੁੱਲ ਭਾਜੀ ਜੇ ਤੇ ਸੂਈ ਹੁੰਦੀ ਫੇਰ ਤਾਂ ਦੇਣੀ ਪੈਂਹਠ ਹਜ਼ਾਰ ਦੀ, ਜਿਹੜੀ ਹੁਣ ਦੇਣੀ ਪਚਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ, ਪਚਵੰਜਾ ਹਜ਼ਾਰ ਦੀ ਜੀ। ਕਿਆ ਬਾਤ, ਉਹ ਮਾਨ ਤਾਨ ਹੋ ਜੂ ਹਨਾ, ਕੋਈ ਫੋਨ ਲਾਵੇ ਹਨਾ ਜੀ।
ਜਾ ਕੇ ਕੋਈ ਵਪਾਰੀ ਭਰਾ ਜਾ ਕੇ ਵੇਚ ਲੇ, ਮਾਨ ਤਾਨ ਹੋ ਜਾਊਗਾ ਕੋਈ ਭਾਜੀ, ਕੋਈ ਗੱਲ ਨਹੀਂ। ਜ਼ਰੂਰ ਭਾਜੀ, ਠੰਡੀ ਬੜੀ ਹੋਈ, ਸੀਲ ਬਹੁਤ।
ਠੀਕ ਹੈ, ਸੀਲ ਬਹੁਤ ਆ। ਤਾਂ ਵੇਖੋ ਵੀਰਿਓ, ਪਚਵੰਜਾ ਹਜ਼ਾਰ ਦੀ ਕੋਈ ਪੈਂਹਠ ਸੱਠ ਨਹੀਂ ਆ, ਵੱਡੇ ਪੱਲੇ 'ਚ ਵੈੜ ਆ, ਦੂਜਾ ਸੂਆ, ਥਣ ਥੁਣ ਚੰਗਾ ਲੱਗਿਆ। ਬਾਕੀ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਪਚਵੰਜਾ 'ਚ ਵੀ ਮਾਨ ਤਾਨ ਹੋ ਜੂ। ਠੀਕ ਹੈ ਜੀ।
ਬਲਜੀਤ ਪਾਣੀ ਭੇਜੀ ਬਾਹਰ।
ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ ਵੈੜ।
ਚੌਥੇ ਨੰਬਰ ਤੇ ਭਾਜੀ ਇਹ ਸਾਰਾ ਹੀ ਅੱਧਾ ਘੰਟਾ ਹੋਇਆ ਲਿਆਂਦੀ ਨੂੰ, ਗੱਡੀ ਤੋਂ ਜੇ ਲਾਈ ਹੈ ਤੇ ਗਾਂ ਚੁੱਪ ਗਈ।
ਠੀਕ ਹੈ ਜੀ। ਹਾਂਜੀ
ਜੇ ਕਿ ਮੇਰੇ ਵੀਰ ਨੇ ਵੀਡੀਓ ਲੈਣੀ ਹੈ ਤੇ ਸ਼ਾਮ ਨੂੰ ਮੇਰੇ ਕੋਲ ਵੀਡੀਓ ਲੈ ਸਕਦਾ।
ਹਾਂਜੀ, ਬਿਲਕੁਲ।
ਤੇ ਗਾਂ ਦਾ ਦੁੱਧ ਪੰਦਰਾਂ ਕਿਲੋ, ਬੱਚਾ ਨਹੀਂ ਜੀ, ਬੱਚਾ ਨਹੀਂ ਹੈਗਾ।
ਪੰਦਰਾਂ ਕਿਲੋ ਦੁੱਧ, ਬੱਚਾ ਨਹੀਂ। ਠੀਕ ਹੈ ਜੀ,
ਘਰ ਵਾਲੇ ਕਹਿੰਦੇ ਮਹੀਨਾ ਡੇਢ ਮਹੀਨਾ ਸੂਈ ਨੂੰ, ਆਪਾਂ ਤੋਕੜ ਹੀ ਕਵਾਂਗੇ, ਝੂਠ ਮਾਰ ਕੇ ਵੱਛੀ ਨਹੀਂ ਵੇਚਣੀ, ਤੋਕੜ ਹੀ ਕਵਾਂਗੇ।
ਟੋਕਰ ਕਰਕੇ ਹਨਾ। ਥਾਣ ਬੜਾ ਪਿਆਰਾ ਲੱਗਿਆ,
ਠੰਡੀ ਬੜੀ ਭਾਈ, ਤਾਂ ਸਾਰੇ ਬਹਿਰੋ ਇਹਦੇ ਵੀ
ਬਿਲਕੁਲ ਸੀਲ ਆ ਜੀ। ਥਣ ਬੜਾ ਪਿਆਰਾ ਲੱਗਿਆ ਜੀ, ਮਈਆਂ ਵਰਗਾ ਥਣ ਆ ਗਿਆ।
ਲੋਕ ਵਾਲਾ ਥਾਣ ਭਾਜੀ।
ਤਾਂ ਵੱਡੇ ਪੱਲੇ 'ਚ ਵੈੜ ਆ ਵੀਰਿਓ, ਤਾਂ ਢਿੱਲਾਂ ਢੁੱਲਾਂ ਬਹੁਤਾ, ਸ਼ਾਮ ਤਾਈਂ ਕਾਫੀ ਬਣ ਜਾਂਦੀ ਆ, ਹੁਣੇ ਚੋ ਕੇ ਆਈ ਆ।
ਦੋ ਡੰਗ ਭਾਜੀ ਕੋਈ ਆਣ ਕੇ ਚੋਵੇ, ਤਿੰਨ ਡੰਗ ਚੋਵੇ, ਦੁੱਧ ਪੰਦਰਾਂ ਕਿਲੋ, ਪੰਦਰਾਂ ਕਿਲੋ ਸਿਰਫ ਇਹ ਲੱਥੀ ਹੈ ਜੇ ਹੁਣ ਆ ਤੇ ਵੱਛੀ ਚਵਾ ਕੇ ਲੈਂਦੀ ਹੈ।
ਪੰਦਰਾਂ ਕਿਲੋ ਬਿਲਕੁਲ ਵੀਰ। ਹਾਂਜੀ ਬਿਲਕੁਲ। ਤਾਂ ਵੇਖੋ ਵੀਰਿਓ, ਚੋ ਕੇ ਆਈ ਆ ਵੈੜ, ਬਾਕੀ ਤੁਹਾਨੂੰ ਤੋਰਾ ਵਿਖਾ ਦਿੰਨੇ ਆ। ਖੋਲੇ ਵੀਰ ਜੀ।
ਜਸ਼ਨ ਜਾਂ ਪਾਣੀ ਪੁੱਤ ਲਿਆ ਕੇ ਪਾਈ ਨਾ ਪਿਆ, ਪੱਖਾ ਚਲਾ ਦੇ ਨਾਲ।
ਵੇਖੋ ਵੀਰਿਓ, ਇਹ ਵੀ ਚੰਗੀ ਬਰੀਡ ਆ, ਦੁੱਧ ਪੰਦਰਾਂ ਕਿਲੋ ਜੋ। ਤਾਂ ਲੇਵਾ ਲੂਵਾ ਚੈੱਕ ਕਰ ਲਓ, ਸੋਹਣਾ ਲੇਵਾ ਲੱਗਿਆ, ਥਣ ਸੋਹਣਾ ਲੱਗਿਆ। ਬਾਕੀ ਵੀਰੇ ਵੱਡੇ ਪੱਲੇ 'ਚ ਵੈੜ ਹੈ ਵੀ। ਤੇ ਬਾਕੀ ਵੀਰ ਜੀ ਨੇ ਕਿਵੇਂ ਦੱਸਿਆ ਕਿ ਇਹ ਆਈ ਚੋਗੇ ਜੋ, ਤੇ ਲੇਵਾ ਲੂਆ ਬਹੁਤ ਸ਼ਾਨਦਾਰ ਆ ਵੈਸੇ ਵੈੜ ਦਾ।
ਵੇਖੋ ਵੀਰੋ, ਬਾਕੀ ਲਾਗੇ ਤੇ ਇੱਕ ਵਾਰੀ ਥਣ ਚੈੱਕ ਕਰ ਲਓ, ਸੋਹਣਾ ਥਣ ਲੱਗਿਆ, ਚੰਗਾ ਸਪੈਸ਼ਲ ਥਣ ਆ ਨੋਕ ਵਾਲਾ।
ਚਵਾਈ ਵੇਖੋ ਭਾਜੀ ਦੀ,
ਅੱਛਾ ਜੀ, ਕਿਆ ਬਾਤ ਆ, ਬਹੁਤ ਮੋਟੀ ਧਾਰ ਲੱਗੀ ਆ ਵੀਰੋ, ਚਵਾਈ ਤਾਂ ਚਵਾ ਪੋਲਾ ਬਹੁਤ ਆ, ਹਨਾ ਜੀ।
ਬੜੀ ਪੋਲੀ ਭਾਜੀ।
ਤਾਂ ਵੇਖੋ ਵੀਰੋ, ਦੁੱਧ ਵੀ ਪੰਦਰਾਂ ਕਿਲੋ ਆ, ਬਾਕੀ ਚੋ ਗਿਆ ਇਹਦਾ। ਇਹੋ ਹਰ ਵੀਡੀਓ ਦੇ ਵਿੱਚ ਇਹ ਬੇਨਤੀ ਹੁੰਦੀ ਕਿ ਵੀਰੇ ਇੱਥੋਂ ਬੇਫਿਕਰ ਹੋ ਕੇ ਆ ਕੇ ਪਸ਼ੂ ਖਰੀਦਿਓ, ਜੋ ਦੱਸਿਆ ਦੁੱਧ ਉਹੀ ਨਿਕਲੂ, ਕਿਉਂਕਿ ਵੀਡੀਓ ਉਹੀ ਅਪਲੋਡ ਹੁੰਦੀਆਂ, ਕਿੰਨਾ ਵੀਰਾਂ ਤੇ ਯਕੀਨ ਆ ਜੀ।
ਪੱਖਾ ਚਲਾ ਦੇ, ਭੀੜ ਜਾ ਕੇ ਉਹ ਪੱਖਾ ਚਲਾ ਦੇ, ਭੀੜ ਜਾ।
ਤਾਂ ਤਾਂ ਹੀ ਵੀਰੇ ਪਸ਼ੂ ਵੀ ਜਲਦੀ ਵਿਕਦਾ। ਤੇ ਵੱਡੀ ਵੈੜ ਆ, ਪੰਦਰਾਂ ਕਿਲੋ ਦੁੱਧ ਆ, ਥਣ ਸਪੈਸ਼ਲ ਲੱਗਿਆ ਚਵਾਈ ਵਾਲਾ, ਤੇ ਐਂ ਪੈਪਾਂ ਪੂਪਾਂ ਦੁੱਧ ਵਾਲੀਆਂ ਲੱਗੀਆਂ। ਤਾਂ ਵੀਰ ਜੀ ਪੰਦਰਾਂ ਕਿਲੋ ਦੁੱਧ ਆ ਗਿਆ, ਤਾਂ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ ਇਹ ਹੁਣ?
ਮੁੱਲ ਭਾਜੀ ਕੋਈ ਪਚਵੰਜਾ ਨਹੀਂ, ਕੋਈ ਪੰਜਾਹ ਨਹੀਂ, ਪੰਤਾਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਦੀ। ਠੀਕ ਹੈ ਵੀਰੇ, ਵੱਡੀ ਵੈੜ ਆ ਜੀ ਤਾਂ
ਵੱਡੀ ਵੱਛੀ ਆ, ਦੋ ਡੰਗ ਚੋਵੇ ਕੋਈ ਤਿੰਨ ਡੰਗ ਚੋਵੇ, ਤਸੱਲੀ ਫੁੱਲ ਕਰੇ ਆਪਣੀ।
ਬਿਲਕੁਲ।
ਤੇ ਜੇ ਕਹਿੰਦੇ ਬਣੀ ਦੀ ਵੀਡੀਓ ਲੈਣੀ ਆ ਤੇ ਸ਼ਾਮ ਨੂੰ ਮੈਨੂੰ WhatsApp ਤੇ ਪਾ ਦਾਂਗੇ।
ਹਾਂਜੀ, WhatsApp ਤੇ ਪੈ ਜੂ, ਹਨਾ ਜੀ। ਤਾਂ ਵੇਖੋ ਵੀਰੇ, ਜੋ ਕੋਈ ਦੱਸਦੇ ਨਿਕਲਦਾ ਵੀ ਉਹੀ, ਤੁਸੀਂ ਬੇਫਿਕਰ ਹੋ ਕੇ ਆਇਆ ਕਰੋ, ਤਾਂ ਪਸ਼ੂ ਵੀ ਤੁਹਾਨੂੰ ਆ ਕੇ ਪਸੰਦ ਆਉਣਗੇ। ਤਾਂ ਬਾਕੀ ਵੀਰੋ ਚਲੋ ਜੇ ਇਹ ਐਡੀ ਕਿੱਡੀ ਵੈੜ ਆ, ਬਰੀਡ ਆ, ਹਨਾ ਵੀਰ ਜੀ, ਤੇ ਜੇ ਇਹਦਾ ਬੱਚਾ ਹੁੰਦਾ ਫਿਰ ਤਾਂ ਚੰਗੀ ਰਕਮ ਹੋਣੀ ਆ।
ਜ਼ਰੂਰ ਜ਼ਰੂਰ ਭਾਜੀ, ਬੱਚਾ ਹੁੰਦਾ ਵੀ ਪਝੱਤਰ ਦੀ ਦੇਣੀ ਆਪਾਂ।
ਬਿਲਕੁਲ ਬਿਲਕੁਲ, ਕਿਉਂਕਿ ਯਾਦ ਬਹੁਤ ਆ। ਤਾਂ ਬਾਕੀ ਵੀਰੋ ਤੁਸੀਂ ਫੋਨ ਲਾ ਲਿਓ, ਪੰਤਾਲੀ ਚੋਂ ਛੋਟ ਛੱਪਾ ਹੋ ਜੂ, ਹਨਾ ਵੀਰ ਜੀ।
ਜ਼ਰੂਰ ਭਾਜੀ।
ਠੀਕ ਹੈ ਜੀ,
ਤੀਜੇ ਨੰਬਰ ਤੇ ਭਾਜੀ ਇਹ ਕੱਲ ਸਵੇਰ ਦੀ ਸੂਈ ਜੇ, ਕੱਲ ਸਵੇਰ ਦੀ ਸੂਈ ਆ।
ਕੱਲ੍ਹ ਸਵੇਰ ਦੀ ਹੈ ਜੀ। ਠੀਕ ਹੈ ਜੀ, ਹਾਂਜੀ,
ਇਹ ਵੀ ਗਲਤ ਕੰਮ ਕਰਕੇ ਝੋਟੀ ਨਹੀਂ ਘੱਲਣੀ, ਝੋਟੀ ਨੇ ਬੱਚਾ ਨਹੀਂ ਲਿਆ, ਪਹਾੜੇ ਤੇ ਆਈ ਜੇ, ਪਹਾੜੇ ਤੇ ਆਈ ਜੇ, ਲੱਤ ਨਹੀਂ ਪੁੱਟਦੀ।
ਠੀਕ ਹੈ ਜੀ, ਠੀਕ ਹੈ ਜੀ। ਬੱਚਾ ਨਹੀਂ ਲਿਆ ਇਹਨੇ, ਪਹਾੜੇ ਤੇ ਮਿਲੀ।
ਕੱਲ ਸਵੇਰ ਦੀ ਸੂਈ ਆ, ਕੋਈ ਕਿਸੇ ਦਾ ਵੀ ਜੀ ਕਰਦਾ ਕੋਈ ਖਰੀਦ ਲੇ, ਨਹੀਂ ਕਰਦਾ ਨਾ ਖਰੀਦੇ, ਹੈ ਕਿ ਨਹੀਂ?
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ, ਕੱਲ੍ਹ ਸਵੇਰੇ ਸੂਈ ਹੈ।
ਝੋਟੀ ਕੱਲ ਸਵੇਰ ਦੀ ਸੂਈ ਆ, ਬੱਚਾ ਚੈੱਕ ਕਰ ਲਓ, ਕੱਟਾ ਕੱਟਾ।
ਠੀਕ ਹੈ ਜੀ, ਕੱਟਾ ਗਿਆ ਜੀ। ਠੀਕ ਹੈ ਵੀਰ ਜੀ, ਠੀਕ ਹੈ। ਤਾਂ ਖੋਲੋ। ਤਾਂ ਵੇਖੋ ਵੀਰੇ, ਉਹ ਕਿਵੇਂ ਵੀਰ ਨੇ ਦੱਸਤਾ ਕਿ ਥੋੜਾ ਬੱਚੇ ਤੋਂ ਉੱਲ ਗਈ ਆ, ਪਹਾੜੇ ਤੇ ਆਈ ਆ, ਤਾਂ ਪਹਾੜਾ ਪਾ ਕੇ ਮਿਲੀ। ਤਾਂ ਬਾਕੀ ਝੋਟੀ ਹੈ ਲੇਵੇ ਲੂਵੇ ਬਹੁਤ ਸ਼ਾਨਦਾਰ, ਚੈੱਕ ਕਰੋ ਲੇਵਾ ਵੀਰੇ, ਲੇਵਾ ਬਹੁਤ ਲੱਗਾ ਵੀਰ ਤਲਾਲੇਦਾਰ ਇਹਨੂੰ, ਤਾਂ ਦੁੱਧ ਵੀ ਚੰਗਾ ਭਰ ਜੂ ਫਿਰ ਇਹ ਤਾਂ।
ਦੁੱਧ ਭਾਈ ਰਮਾਨ ਨਾਲ ਗਿਆਰਾਂ ਬਾਰਾਂ ਲੀਟਰ ਦੁੱਧ ਮਾਰ ਭਰਾ ਹੋਣਾ ਵਾ, ਪਰ ਆਪਾਂ ਝੂਠ ਮਾਰ ਕੇ ਡੰਗਰ ਨਹੀਂ ਘੱਲਣਾ, ਕੋਈ ਅਗਲਾ ਮੁੜ ਕੇ ਲਾਮਾ ਦੇਵੇ, ਉਹ ਕੰਮ ਆਪਾਂ ਉਂਗਲ ਨਹੀਂ ਖੜੀ ਹੋਣ ਦੇਣੀ।
ਬਿਲਕੁਲ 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 ਵੀਰ ਜੀ, ਬਿਲਕੁਲ। ਤਾਂ ਵੇਖੋ ਵੀਰਿਓ, ਹੈ ਪਤਲੇ ਚਮਚਾ, ਤਾਂ ਲੇਵਾ ਲੂਵਾ ਸ਼ਾਨਦਾਰ ਲੱਗਿਆ। ਤਾਂ ਬਾਕੀ ਵੀਰਿਓ ਕਿਵੇਂ ਵੀਰ ਜੀ ਨੇ ਦੱਸਤਾ ਕਿ ਥੋੜਾ ਆ ਕੇ ਕਦੋਂ ਪਸ਼ੂ ਸੂੰਦਾ ਵਾ, ਓਪਰੇ ਥਾਂ ਤੇ ਕਿਤੇ ਓਪਰਾ ਥਾਂ ਕਰ ਜਾਂਦਾ, ਤਾਂ ਕਿਸੇ ਵੇਲੇ ਵੀਰੇ ਬੱਚੇ ਤੋਂ ਵੀ ਉਲਝ ਜਾਂਦਾ।
ਭਾਜੀ ਸਾਫ ਬੜੀ ਹੈ
ਤਾਂ ਸੋ ਲੇਵੇ ਦੀ ਬਹੁਤ ਸਾਫ਼ ਆ, ਤਾਂ ਲੇਵਾ ਬਹੁਤ ਲੱਲੇਦਾਰ ਲੱਗਿਆ। ਤਾਂ ਵੀਰ ਜੀ ਹੁਣ ਇਹ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਭਾਜੀ, ਇਹਦੇ ਕੋਲ ਬੋਲਾ ਜਿਹੜਾ ਜੇ ਸੱਤ ਕਿਲੋ ਜੇ, ਠੀਕ ਹੈ ਨਾ?
ਠੀਕ ਹੈ ਜੀ, ਠੀਕ, ਹਾਂਜੀ,
ਤੇ ਜੇ ਤਾਂ ਲੈਂਦੀ ਬੱਚਾ ਫੇਰ ਤਾਂ ਦੇਣੀ ਝੋਟੀ ਆਪਾਂ ਪਚਾਸੀ ਹਜ਼ਾਰ ਦੀ, ਪਰ ਹੁਣ ਜੇ ਝੋਟੀ ਹਾਂ ਨਾ ਹੀ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ।
ਬਿਲਕੁਲ ਬਿਲਕੁਲ। ਪੈਂਹਠ ਹਜ਼ਾਰ ਦੀ, ਕਿਆ ਬਾਤ ਆ। ਵੇਖੋ ਵੀਰੇ, ਚੈੱਕ ਕਰ ਲਿਓ, ਪੈਂਹਠ ਹਜ਼ਾਰ ਦੀ।
ਤਾਂ ਲੇਵਾ ਲੂਆ ਬੜਾ ਸੋਹਣਾ ਲੱਗਿਆ ਵੀਰੇ, ਤਾਜੀ ਸੂਈ ਆ। ਚਲੋ ਕਿਹੜਾ ਵੀਰ ਲੈ ਜੂ ਵੀਰੇ, ਸਾਰਾ ਸੂਆ ਚੋਗੇ ਫਿਰ ਰਕਮ ਦੀ, ਹਨਾ ਜੀ?
ਬੱਚੇ ਤੇ ਵੀ ਭਾਜੀ ਆ ਸਕਦੀ ਜੇ ਕੋਈ ਦੋ ਦੋ ਚਾਰ ਦਿਨ ਮਿਹਨਤ ਕਰੇਗਾ, ਆ ਸਕਦੀ ਹੈ।
ਬਿਲਕੁਲ, ਹਾਂ, ਤਾਂ ਪਸ਼ੂ ਉੱਪਰੇ ਥਾਂ ਜਾ ਕੇ ਡਰਿਆ ਹੁੰਦਾ, ਹਨਾ ਜੀ?
ਇਹ ਨਹੀਂ ਵੀ ਕੋਈ ਲੱਤ ਮਾਰਦੀ ਹੈ। ਉੱਪਰ ਮਹਾਰਾਜ ਜਾਂਦਾ ਕੀ ਗੱਲ ਆ, ਪਰ ਸਾਡੇ ਕੋਲ ਬੱਚਾ ਨਹੀਂ ਜਲਿਆ।
ਤਾਂ ਬਾਕੀ ਵੀਰੇ ਬੱਚਾ ਨਹੀਂ ਇਹਨੇ ਲਿਆ ਤੇ ਪਹਾੜੇ ਤੇ ਆਈ ਵੀਰਿਓ। ਤੇ ਰੇਟ ਦੀ ਗੱਲ ਕਰੀਏ ਤਾਂ ਰੇਟ ਬਹੁਤ ਹੀ ਸੋਹਣਾ ਵੀ ਨਹੀਂ ਤਾਂ ਪੈਂਹਠ ਹਜ਼ਾਰ ਦੀ। ਤਾਂ ਚਲੋ ਇਹ ਹੈ ਕਿ ਵੀਰੇ ਸਾਰਾ ਸੂਆ ਚੋਗੇ ਵੀ ਰਕਮ ਕੋਈ ਵਗ ਸਕਦਾ ਵੀਰ, ਹਨਾ ਜੀ?
ਭਾਜੀ ਰਮਾਨ ਡੇਰੀਆਂ ਡੂਰੀਆਂ ਵਾਲੇ ਖੜਦੇ, ਕੋਈ ਬੱਚਾ ਨੂੰ ਉਹਨਾਂ ਪਰਵਾਹ ਹੀ ਕੋਈ ਨਹੀਂ ਗੀ।
ਪਰਿਵਾਰ ਬਿਲਕੁਲ ਬਿਲਕੁਲ ਬਿਲਕੁਲ।
ਕਈ ਘਰਾਂ ਵਾਲੇ ਮੇਰੇ ਵੀਰ ਵੀ ਨਹੀਂ ਮੰਨਦੇ।
ਤਾਂ ਵੇਖੋ ਵੀਰਿਓ, ਠੀਕ ਹੈ,
ਬੱਚੇ ਤੇ ਆ ਵੀ ਜਾਣੀ ਆ, ਪਰ ਦੋ ਚਾਰ ਦਿਨ ਹੱਥ ਭਰਨੇ ਪੈਣੇ ਸਾਨੂੰ, ਇਹ ਨਾ ਸਾਡੇ ਕੋਲ ਹੱਥ ਭੱਜਣੇ ਹੀ ਆ, ਉਹ ਮਾਲ ਜ਼ਿਆਦਾ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਨਹੀਂ ਇਹ ਅੱਜ ਪਸ਼ੂ ਆਏ ਆ ਤਾਂ ਸਵੇਰ ਨੂੰ ਹੋਰ ਆਏ ਨੇ, ਹਨਾ ਜੀ?
ਹਾਂਜੀ ਹਾਂਜੀ।
ਤਾਂ ਰੇਟ ਵੀ ਜਾਇਜ਼ ਆ ਵੀਰੇ, ਪੈਂਹਠ ਹਜ਼ਾਰ ਦੀ ਨੋਰਮਲ ਰੇਟ ਆ। ਤਾਂ ਪੰਦਰਾਂ ਲੀਟਰ ਵਾਲੀ ਵੈੜ ਆ ਵੀਰਿਓ, ਤਾਂ ਰੇਟ ਇਹਦਾ ਵੀ ਜਾਇਜ਼ ਆ। ਇਹ ਹੁਣੇ ਵੀਰ ਨੇ ਦੱਸਿਆ ਆਈ ਆ ਹਜੇ। ਤਾਂ ਬਾਕੀ ਲੇਵਾ ਲੂਆ ਚੰਗਾ ਧਲੱਲੇਦਾਰ ਉਹਦਾ ਲੱਗਿਆ, ਥਣ ਚੰਗਾ ਸਪੈਸ਼ਲ ਆ। ਤਾਂ ਵੀਰੇ ਆਹ ਗੱਭਣ ਵੈੜ ਆ ਗਈ ਆ, ਢਿੱਲ ਬਹੁਤ ਆ, ਬਣੂ ਬਹੁਤ, ਹਨਾ ਜੀ?
ਵੇਖੋ ਭਾਜੀ ਢੇਲੇ 'ਚ
ਚਲੋ ਕਿਹੜਾ ਵੀਰ ਸਾਂਭ ਲੂਗਾ ਵੀਰੇ, ਜੇ ਅੱਜ ਪਚਵੰਜਾ ਮੰਗਿਆ ਹਨਾ ਤੇ ਕੱਲ ਨੂੰ ਪੈਂਹਠ ਕੋਈ ਜੇਬ 'ਚ ਪਾ ਲੂ ਵੇਚਣ ਵਾਲਾ ਵੀਰ ਵੀ।
ਬੜੀ ਵੱਛੀ ਬਣੂ
ਚਲੋ ਉਹ ਤਾਂ ਵੀਰਾਂ ਨੂੰ ਪਰਖਿਆ ਵੀ ਕਿਹੜੀ ਚੀਜ਼ ਬਰੀਡ ਆ, ਹਨਾ?
ਭਾਜੀ, ਹੱਥੋਂ ਸੁੱਟਿਆ ਪੈਂਹਠ ਦੀ ਵਿਕਣੀ ਆ, ਸਿਰਫ ਦੋ ਚਾਰ ਦਾ ਸਾਹਮਣੇ ਦੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਸ਼ਕੀਨ ਵੈੜ ਆ। ਤਾਂ ਵੀਰੇ ਇਹ ਵੀ ਝੋਟੀ ਚੰਗੀ ਆ, ਮਗਰ ਨੀਲੀ ਦੀ ਕੱਟੀ ਪਾ ਲਈ ਇਹਨੇ, ਚੰਗੇ ਸੀਮਨ ਦੀ। ਰੇਟ ਇਹਦਾ ਵੀ ਬਿਲਕੁਲ ਜਾਇਜ਼ ਆ। ਤਾਂ ਵੱਡੀ ਝੋਟੀ ਵੀਰੇ ਇੱਕ ਸੂਈ ਆ, ਪਹਿਲਾ ਸੂਆ, ਨੌਕ ਵਾਲਾ ਥਣ, ਤਾਂ ਇਹਦੇ ਮਗਰ ਵੀ ਕੱਟੀ ਆ ਗਈ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ ਵੀਰੇ, ਮਾਂ ਤੁਹਾਨੂੰ ਹੋ ਜੂ। ਤਾਂ ਰੇਟ ਵੀਰ ਦਾ ਹਰ ਵੀਡੀਓ 'ਚ ਜਾਇਜ਼ ਹੁੰਦਾ ਵਾ। ਤਾਂ ਬਾਕੀ ਵੀਰੇ ਬੇਫਿਕਰ ਹੋ ਕੇ ਆਇਓ, ਜੋ ਦੱਸਿਆ ਨਿਕਲੂ ਵੀ ਵੀਰੇ ਉਹੀ। ਤਾਂ ਪਸ਼ੂ ਸਾਫ ਸੁਥਰੇ ਆ, ਵੈੜਾਂ ਸਾਫ ਸੁਥਰੀਆਂ ਨੇ। ਤਾਂ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ।
ਨਾਮ ਪ੍ਰੇਮ ਸਿੰਘ, ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ,
ਮੋਬਾਈਲ ਨੰਬਰ ਹੈਗਾ ਪਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ।